ਫਗਵਾੜਾ ਵਿਖੇ ਸ੍ਰੀ ਰਾਮ ਸੇਵਾ ਸਮਿਤੀ ਵੱਲੋਂ ਸਕੂਲ ਆਫ ਐਨੀਮਸ ਵਿਖੇ ਰਾਮਲੀਲਾ ਦੀਆਂ ਤਿਆਰੀਆਂ ਹੋਈਆਂ ਮੁਕੰਮਲ। ਇਸ ਮੌਕੇ ਤੇ ਆਪ ਨੇਤਾ ਰਣਜੀਤ ਪਾਬਲਾ, ਦੇਵ ਸ਼ਰਮਾ, ਰਣਧੀਰ ਬੋਬੀ, ਸ਼ੁਭਮ ਸ਼ਰਮਾ ਆਦਿ ਮੌਜੂਦ ਸਨ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਵੀਰ ਬਜਰੰਗੇ।
मेरा सर्वनाश अरे आकर के अंदर नहीं राज उन क्या पर मैं हूँ, बुद्धि परवीन हूँ।
खौफ है किसका जो कब दुनिया से डरता है।
अच्छा, तो बता कि तूने हमारा बाग क्यों उजाड़ा है और हमारे कई बहादुरों को क्यों मारा है?
बाग को उजाड़ा है अपने पेट की भूख मिटाने के लिए और बहादुरों को मारा था तुम्हारा दर्शन पाने के लिए।
कमाल है कि मेरे सामने एक नीच बानर की इस कदर मजाल है। बस खामोश हो जा, अगर जुबान हिलाएगा तो सख्त सजा पाएगा।
ਅਸੀਂ ਸਾਰੇ ਪ੍ਰਸ਼ਾਸਨ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੇ ਆਸ਼ੀਰਵਾਦ ਦੇ ਨਾਲ ਇਸ ਵਾਰ ਵੀ ਅਸੀਂ ਗਵਰਨਮੈਂਟ ਸਕੂਲ ਵਿੱਚ ਰਾਮਲੀਲਾ ਕਰਾਉਣ ਜਾ ਰਹੇ ਹਾਂ। ਤੇ ਅਸੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗੇ ਕਿ ਰੋਜ਼ ਤਿੰਨ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਡੇਲੀ ਇੱਥੇ ਸਾਨੂੰ ਆਪਣਾ ਸਹਿਯੋਗ ਦੇਣ ਆਣ ਕੇ। ਤੇ ਇਸ ਵਾਰੀ ਸਭ ਪ੍ਰਬੰਧ ਬਹੁਤ ਵਧੀਆ ਹੋਣਗੇ ਤੇ ਇਸ ਵਾਰੀ ਫੈਮਲੀਆਂ ਵੱਧ ਤੋਂ ਵੱਧ ਆਉਣ, ਕਿਉਂਕਿ ਅਸੀਂ ਇਸ ਵਾਰੀ ਸਿਟਿੰਗ ਦੀ ਅਰੇਂਜਮੈਂਟ ਬਹੁਤ ਵਧੀਆ ਰੱਖ ਰਹੇ ਹਾਂ ਕਿ ਸਭ ਨੂੰ ਇਸ ਤੇ ਚੇਅਰ ਦਿੱਤੀ ਜਾਊਗੀ ਤੇ ਸਭ ਦਾ ਮਾਨ ਸਨਮਾਨ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਊਗਾ। ਤੇ ਸਾਡੀ ਕਮੇਟੀ ਬਾਰਾਂ ਤਰੀਕ ਨੂੰ ਆਰਿਆ ਹਾਈ ਸਕੂਲ ਦੇ ਵਿੱਚ ਦੁਸਹਿਰਾ ਮਨਾਏਗੀ, ਜੋ ਏਕਤਾ ਕਲਾ ਮੰਚ ਵੱਲੋਂ ਕੀਤਾ ਜਾਏਗਾ, ਤੇ ਉੱਥੇ ਸਾਡੇ ਸਾਰੇ ਪਾਤਰ ਰੋਲ ਕਰਨਗੇ ਜਾ ਕੇ। ਸਾਰੇ ਉੱਥੇ ਵੀ ਜ਼ਰੂਰ ਪਹੁੰਚਣ। ਜੈ ਸ਼੍ਰੀ ਰਾਮ।
ਅੱਜ ਅਸੀਂ ਸ਼੍ਰੀ ਰਾਮ ਸੇਵਾ ਸਮਿਤੀ ਵੱਲੋਂ ਜਿਹੜੀ ਗੌਰਮੈਂਟ ਸਕੂਲ ਦੇ ਵਿੱਚ ਰਾਮਲੀਲਾ ਦਾ ਆਯੋਜਨ ਕਰਨਾ ਵਾ, ਉਹਦੇ ਵਿੱਚ ਅੱਜ ਸਟੇਜ ਲੱਗਣੀ ਤਿਆਰ ਹੋਈ ਆ, ਸਟੇਜ ਲੱਗਣੀ ਸ਼ੁਰੂ ਹੋ ਗਈ। ਸਾਡੇ ਵਿੱਚ ਸਾਨੂੰ ਮੇਨ ਸਹਿਯੋਗ ਕਰਨ ਵਾਲੇ ਰਣਜੀਤ ਪਾਬਲਾ ਜੀ ਸਾਡੇ ਵਿੱਚ ਪਹੁੰਚੇ ਨੇ। ਮੈਂ ਇਹਨਾਂ ਦਾ ਇੱਥੇ ਆਉਣ ਤੇ ਅਤੀ ਧੰਨਵਾਦੀ ਹਾਂ। ਸਾਨੂੰ ਸਹਿਯੋਗ ਦੇ, ਸਾਡੀ ਟੀਮ ਨੂੰ ਸਹਿਯੋਗ ਕਰੂਗੇ ਰਾਮਲੀਲਾ ਦੇ ਵਿੱਚ। ਆਪਣਾ ਪਦ ਤਿਆਗਣਾ ਬਹੁਤ ਸੌਖਾ ਨਹੀਂ ਹੁੰਦਾ। ਸ਼ਿਵਮ ਸ਼ਰਮਾ ਜੀ ਨੇ ਫਾਰਨ ਚਲ ਜਾਣਾ, ਫੋਰਨ ਚਲ ਜਾਣਾ, ਉਹ ਇਸ ਸੰਸਥਾ ਦੇ ਕੈਸ਼ੀਅਰ ਸੀ। ਉਹ ਆਪਣਾ ਸਾਰਾ ਜ਼ਿੰਮੇਵਾਰੀ ਰਾਹੁਲ ਵਾਲੀਆ ਜੀ ਦੇ ਸਿਰ ਤੇ, ਕੰਧੇ ਤੇ ਦੇ ਰਹੇ ਆ। ਅੱਜ ਤੋਂ ਇਸ ਟੀਮ ਦੇ ਕੈਸ਼ੀਅਰ ਰਾਹੁਲ ਵਾਲੀਆ ਜੀ ਹੋਊਗੇ। ਸਾਡੇ ਨਾਲ ਮੇਨ ਸਹਿਯੋਗੀ ਅਨਿਲ, ਡਾਕਟਰ ਅਨਿਲ ਜੀ ਸਾਡੇ ਨਾਲ ਆ, ਇਹ ਵੀ ਸਾਡੇ ਮੈਂਬਰ ਬਣਾਏ ਗਏ ਨੇ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵਾਂ, ਹੱਥ ਜੋੜ ਬੇਨਤੀ ਕਰਦਾ ਵਾਂ, ਸਾਡੀ ਤਿੰਨ ਤਰੀਕ ਤੋਂ ਗੌਰਮੈਂਟ ਸਕੂਲ ਵਿਖੇ ਰਾਮ ਨਾਟਕ ਸ਼ੁਰੂ ਹੋ ਜਾਏਗਾ। ਆਪਣਾ ਟਾਈਮ ਕੱਢ ਕੇ ਸਾਡੇ ਯੰਗ ਬੱਚਿਆਂ ਦੇ ਲਈ ਸਾਡੇ ਡਾਇਰੈਕਟਰ ਲਵੇ ਭਾਜੀ ਨੇ ਬੱਚੇ ਤਿਆਰ ਕੀਤੇ ਨੇ। ਜਿੰਨੀ ਹੀ ਛੋਟੀ ਉਮਰ ਦੇ ਬੱਚੇ ਇਸ ਗਰਾਊਂਡ ਦੇ ਵਿੱਚ ਨਾਟਕ ਕਰੂਗੇ, ਸਭ ਤੋਂ ਵਧੀਆ ਕਰੂਗੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਕਹਿੰਦਾ ਵਾਂ ਕਿ ਇੱਥੇ ਆਪਣਾ ਟਾਈਮ ਕੱਢ ਕੇ ਸਾਡੀ ਗਰਾਊਂਡ 'ਚ ਆਉਣ। ਜੈ ਸ਼੍ਰੀ ਰਾਮ, ਜੈ ਭਾਰਤ।
ਸ਼੍ਰੀ ਰਾਮ।
ਅੱਜ ਸ਼੍ਰੀ ਰਾਮ ਸੇਵਾ ਸਮਿਤੀ ਗਵਰਨਮੈਂਟ ਸਕੂਲ ਫਗਵਾੜਾ ਨੇ ਜੋ ਮੇਰਾ ਮਾਨ ਸਨਮਾਨ ਬਣਾਇਆ, ਅੱਜ ਇਹਨਾਂ ਦੀਆਂ ਰਿਹਰਸਲਾਂ ਜਿਹੜੀਆਂ ਉਹ ਲਗਭਗ ਚਰਮ ਤੇ ਪਹੁੰਚ ਚੁੱਕੀਆਂ, ਸਾਰੇ ਬੱਚੇ ਤਿਆਰ ਨੇ। ਇਸ ਮੀਟਿੰਗ ਦੇ ਵਿੱਚ ਅੱਜ ਦੀ ਖਾਸ ਮੀਟਿੰਗ ਸੀ ਜਿਹੜੀ ਕਿ ਆਉਣ ਵਾਲੀ ਜਿਹੜੀ ਰਾਮ ਨਾਟਕ ਆ, ਉਹਦੇ ਵਾਸਤੇ ਤਿਆਰੀਆਂ ਦੇ ਵਿੱਚ ਮੇਰਾ ਮਾਨ ਸਨਮਾਨ ਕੀਤਾ ਗਿਆ। ਮੈਂ ਦੇਵ ਸ਼ਰਮਾ ਜੋ ਕਿ ਸਰਪ੍ਰਸਤ ਨੇ ਔਰ ਬੌਬੀ ਜੀ ਜੋ ਪ੍ਰੈਜ਼ੀਡੈਂਟ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਮਾਨ ਸਨਮਾਨ ਦਿੱਤਾ ਔਰ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਜੋ ਰਾਮ ਨਾਟਕ ਸ਼੍ਰੀ ਰਾਮ ਸੇਵਾ ਸਮਿਤੀ ਫਗਵਾੜਾ ਵੱਲੋਂ ਤਿੰਨ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਕਰਵਾਇਆ ਜਾ ਰਿਹਾ, ਉਸ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਇਸ ਨਾਟਕ ਦੇ ਵਿੱਚ ਆਓ ਔਰ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਔਰ ਮੈਂ ਦੱਸਣਾ ਚਾਹਾਂਗਾ ਕਿ ਸਾਡੇ M L M P doctor Rajkumar Chabbewal ਜੀ ਜੋ ਕਿ ਛੇ ਤਰੀਕ ਨੂੰ ਆਪਣੀ ਇੱਥੇ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਣਗੇ, ਉਸ ਦਿਨ ਸਾਡੀ ਪੂਰੀ ਟੀਮ ਜਿਹੜੀ ਰਾਮ ਸੇਵਾ ਸਮਿਤੀ ਦੀ ਪੂਰੀ ਟੀਮ ਆ, ਇਸ ਮੌਕੇ ਤੇ ਮੌਜੂਦ ਰਹੇਗੀ ਔਰ ਸਾਰੇ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਉਸ ਦਿਨ ਕੋਈ ਵੀ ਬੱਚਾ ਜਿਹੜਾ ਉਹ ਗੈਰ ਹਾਜ਼ਰ ਨਾ ਹੋਵੇ ਔਰ ਪ੍ਰਭੂ ਸ਼੍ਰੀ ਰਾਮ ਦੇ ਚਰਨਾਂ ਨਾਲ ਲੱਗੋ। ਜੈ ਸ਼੍ਰੀ ਰਾਮ।